ਹੈ ਜਿੱਥੇ ਡਿਪਟੀ ਕਮਿਸ਼ਨਰ ਆਫਿਸ ਨੂੰ ਇੱਕ ਧਮਕੀ ਭਰੀ ਈਮੇਲ ਮਿਲੀ ਹੈ। ਈਮੇਲ ਮਿਲਣ ਤੋਂ ਬਾਅਦ ਡਿਪਟੀ ਕਮਿਸ਼ਨਰ ਤੇ ਐਸਪੀ ਆਫਿਸ ਨੂੰ ਖਾਲੀ ਕਰਵਾ ਲਿਆ ਗਿਆ। ਧਮਕੀ ਮਿਲਣ ਤੇ ਕੋਰਟ ਕੰਪਲੈਕਸ ਨੂੰ ਵੀ ਖਾਲੀ ਕਰਵਾ ਲਿਆ ਗਿਆ। ਈਮੇਲ ਦੇ ਵਿੱਚ DC ਆਫਿਸ 'ਚ ਬੰਬ ਹੋਣ ਦੀ ਗੱਲ ਕਹੀ ਗਈ ਸੀ। ਤਿੰਨਾਂ ਦਫ਼ਤਰਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਪੁਲਿਸ ਤੇ ਸੁਰੱਖਿਆ ਟੀਮਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਵੱਡੀ ਖਬਰ ਹੈ, ਇੱਕ ਈਮੇਲ ਆਉਂਦੀ ਹੈ DC ਆਫਿਸ ਦੇ ਵਿੱਚ। ਜਦੋਂ ਈਮੇਲ ਦੀ ਇਬਾਰਤ ਨੂੰ ਪੜ੍ਹਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ DC ਆਫਿਸ ਦੇ ਵਿੱਚ ਬੰਬ ਹੈ ਤੇ ਹਫੜਾ ਦਫੜੀ ਮਚ ਜਾਂਦੀ ਹੈ। ਤਮਾਮ ਜਿਹੜੇ ਆਫਿਸ ਨੇ, DC ਆਫਿਸ ਹੈ, ਉਸ ਦੇ ਨਾਲ ਹੀ ਐਸਪੀ ਆਫਿਸ ਹੈ ਤੇ ਇੱਕ ਕੋਰਟ ਕੰਪਲੈਕਸ ਹੈ, ਤਿੰਨਾਂ ਨੂੰ ਖਾਲੀ ਕਰਵਾ ਲਿਆ ਜਾਂਦਾ। ਤੁਰੰਤ ਜਿਹੜਾ ਵੀ ਸਟਾਫ ਸੀ, ਜਿਹੜੇ ਲੋਕ ਮੌਜੂਦ ਸੀ, ਉਹ ਬਾਹਰ ਆ ਜਾਂਦੇ ਨੇ। ਈਮੇਲ ਦੇ ਵਿੱਚ DC ਆਫਿਸ 'ਚ ਬੰਬ ਹੋਣ ਦੀ ਗੱਲ ਕਹੀ ਗਈ। ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਜਿਸ ਤੋਂ ਬਾਅਦ ਤਿੰਨਾਂ ਦਫ਼ਤਰਾਂ ਨੂੰ ਬਾਹਰੋਂ ਸੀਲ ਕਰ ਦਿੱਤਾ ਗਿਆ। ਪੁਲਿਸ ਤੇ ਸੁਰੱਖਿਆ ਟੀਮਾਂ ਚੈਕਿੰਗ ਕਰ ਰਹੀਆਂ ਨੇ। ਹਿਮਾਚਲ ਦੇ ਮੰਡੀ ਤੋਂ ਇਹ ਵੱਡੀ ਖਬਰ ਹੈ। ਹਾਲਾਂਕਿ ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਈਮੇਲ ਕਿਸ ਨੇ ਭੇਜੀ ਹੈ, ਇਸ ਦੇ ਪਿੱਛੇ ਕੀ ਮਨਸ਼ਾ ਹੈ, ਕਿ ਵਾਕਈ ਹੀ DC ਆਫਿਸ ਦੇ ਵਿੱਚ ਬੰਬ ਹੈ ਜਾਂ ਸਿਰਫ ਡਰਾਉਣ ਨੂੰ ਲੈ ਕੇ, ਧਮਕਾਉਣ ਨੂੰ ਲੈ ਕੇ ਅਜਿਹੀ ਈਮੇਲ ਕੀਤੀ ਗਈ ਹੈ। ਤਾਂ ਮੰਡੀ ਤੋਂ ਇਹ ਵੱਡੀ ਖਬਰ ਹੈ ਜਿੱਥੇ DC ਆਫਿਸ ਦੇ ਵਿੱਚ ਇੱਕ ਧਮਕੀ ਭਰੀ ਈਮੇਲ ਆਈ ਹੈ ਤੇ ਈਮੇਲ ਦੇ ਵਿੱਚ DC ਆਫਿਸ ਦੇ ਵਿੱਚ ਬੰਬ ਹੋਣ ਦੀ ਗੱਲ ਕਹੀ ਗਈ ਹੈ, ਜਿਸ ਤੋਂ ਬਾਅਦ ਡੀਸੀ ਤੇ ਐਸਪੀ ਆਫਿਸ ਦੇ ਨਾਲ ਨਾਲ ਕੋਰਟ ਕੰਪਲੈਕਸ ਨੂੰ ਵੀ ਖਾਲੀ ਕਰਵਾ ਲਿਆ ਗਿਆ ਹੈ। ਇਸ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਵਿਰੇਂਦਰ ਭਾਰਦਵਾਜ ਫੋਨ ਲਾਈਨ ਤੇ ਮੌਜੂਦ ਨੇ। ਵਿਰੇਂਦਰ, ਕੀ ਅਪਡੇਟ? DC ਆਫਿਸ ਦੇ ਵਿੱਚ ਬੰਬ ਹੋਣ ਦੀ ਈਮੇਲ ਮਿਲੀ ਹੈ।
जी बिल्कुल, ये धमकी भरा ईमेल जो है वो बीती रात को आया है। जब आज सुबह DC ਆਫਿਸ खुला तो वहां पर जब ऑफिशियल ईमेल आईडी कर्मचारियों द्वारा चेक की गई तो उसमें जो है वो ये धमकी भरा ईमेल जो है वो प्राप्त हुआ, जिसमें जो है वो DC ਆਫਿਸ को कल दोपहर के समय जो है वो बम से उड़ाने की धमकी दी गई है।
ਜੀ
तो उसके बाद एहतियात के तौर पर DC ਆਫਿਸ, ਐਸਪੀ ਆਫਿਸ और कोर्ट कॉम्प्लेक्स को जो है वो खाली करवा दिया गया है और जो बॉम्ब स्क्वाड टीम है और जो अन्य सुरक्षा एजेंसी है वो सारी की सारी अंदर परिसर में मौजूद है और वहां पर जो है वो DC ਆਫਿਸ, ਐਸਪੀ ਆਫਿਸ और कोर्ट कॉम्प्लेक्स के चप्पे चप्पे की जो है वो जांच पड़ताल की जा रही है। जी
ਵਿਰੇਂਦਰ, ਕੁਝ ਮਿਲਿਆ ਹੁਣ ਤੱਕ ਜੋ ਚੈਕਿੰਗ ਕੀਤੀ ਗਈ, ਕਿਉਂਕਿ ਕਾਫੀ ਸਮਾਂ ਬੀਤ ਗਿਆ, ਈਮੇਲ ਆਉਣ ਤੋਂ ਬਾਅਦ ਵੀ ਕੋਈ ਅਜਿਹੀ ਧਮਾਕਾ ਖੇਜ਼ ਸਮੱਗਰੀ ਜਾਂ ਕੋਈ ਅਜਿਹੀ ਬੰਬਨੁਮਾ ਚੀਜ਼ ਜਾਂ ਇਤਰਾਜ਼ਯੋਗ ਵਸਤ ਮਿਲੀ ਅੰਦਰੋਂ?
देखिए, अभी तक जो है इस प्रकार की कोई भी चीज जो है वो नहीं मिली है और ना ही अभी तक इस मामले में जो है वो कोई आधिकारिक बयान आया है। सिर्फ एसपी मंडी की तरफ से इस बात को लेकर पुष्टि की गई है कि इस प्रकार का धमकी वाला ईमेल आया है और उसके बाद जो है वो मामले की जांच पड़ताल की जा रही है। इसके अलावा जो परिसर है वो सारा का सारा सील कर दिया गया है, अंदर किसी को जाने की अनुमति नहीं है और जो प्रशासनिक अधिकारी अंदर मौजूद है वो अभी तक बाहर आकर जो है वो कोई भी आधिकारिक बयान उनकी तरफ से नहीं दिया गया है। अभी तक जो जानकारी मिली है उसके अनुसार जो टीमें हैं वो अंदर जांच पड़ताल कर रही है, लेकिन ऐसा कोई भी चीज जो है वो अभी तक मिली हो इस प्रकार की कोई जानकारी अब तक साझा नहीं की गई है। जी
ਵਿਰੇਂਦਰ, ਜੋ ਈਮੇਲ ਆਈ ਹੈ ਉਸ ਦਾ ਪਤਾ ਲੱਗ ਸਕਿਆ ਕੌਣ ਸ਼ਖਸ ਹੈ, ਕਿਸ ਨੇ ਇਹ ਈਮੇਲ ਭੇਜੀ, ਕੋਈ ਉਸ ਦਾ ਐਡਰੈਸ ਪਤਾ ਚੱਲ ਸਕਿਆ, ਜਾਂਚ ਕੀਤੀ ਜਾ ਰਹੀ ਹੈ?
बिल्कुल उसकी जांच की जा रही है। अभी तक तो हमें जानकारी मिली है कोई प्रॉक्सी ईमेल जो है वो ये बताई जा रही है, लेकिन ये कहाँ से आई, किसने भेजी, उसकी भेजने की मंशा क्या है, इन सब चीजों को लेकर पुलिस जो है वो इन्वेस्टिगेट कर रही है। जी।
ਠੀਕ ਹੈ, ਬਹੁਤ ਸ਼ੁਕਰੀਆ। ਵਿਰੇਂਦਰ ਭਾਰਦਵਾਜ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਹਿਮਾਚਲ ਦੇ ਮੰਡੀ ਦੇ ਵਿੱਚ DC ਆਫਿਸ ਦੇ ਵਿੱਚ ਇੱਕ ਧਮਕੀ ਭਰੀ ਈਮੇਲ ਭੇਜੀ ਗਈ ਤੇ ਬੰਬ ਹੋਣ ਦੀ ਗੱਲ ਕਹੀ ਗਈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ। ਡੀਸੀ ਤੇ ਐਸਪੀ ਆਫਿਸ ਨੂੰ ਖਾਲੀ ਕਰਵਾ ਲਿਆ ਗਿਆ, ਕੋਰਟ ਕੰਪਲੈਕਸ ਨੂੰ ਖਾਲੀ ਕਰਵਾ ਲਿਆ ਗਿਆ, ਸਾਰੇ ਦਫ਼ਤਰਾਂ ਨੂੰ ਸੀਲ ਕਰ ਦਿੱਤਾ ਗਿਆ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ।